ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਕਿਹਾ ਜਾਂਦਾ ਹੈ ਕਿ ਜਿਹੜੇ ਬੰਬਾਂ ਬੰਦੂਕਾਂ ਦੇ ਨਾਲ ਨਹੀਂ ਮਰੇ, ਉਹਨਾਂ ਨੂੰ ਵਿਚਾਰਾਂ ਦੇ ਨਾਲ ਮਾਰਨ ਦੀ ਨੀਤੀ ਹੈ। ਕੌਣ ਸਿੱਖ ਕੌਮ ਦੇ ਨਵੇਂ ਮੁੰਡੇ ਕੁੜੀਆਂ ਨੂੰ ਨਿਸ਼ਾਨਾ ਬਣਾ ਰਿਹਾ ਹੈ, ਉਹਨਾਂ ਨੂੰ ਆਪਣੇ ਹੀ ਗੁਰੂਆਂ ਉੱਤੇ ਕਿੰਤੂ ਪਰੰਤੂ ਕਰਨ ਲਈ ਮਜਬੂਰ ਕਰ ਰਿਹਾ ਹੈ? ਕਿਵੇਂ ਤੁਹਾਡੀ ਨਵੀਂ ਪੀੜ੍ਹੀ ਦੇ ਜ਼ਿਹਨ ਦੇ ਵਿੱਚ ਜ਼ਹਿਰ ਘੋਲਿਆ ਜਾ ਰਿਹਾ ਹੈ, ਇਹ ਤੁਸੀਂ ਜਾਣਦੇ ਹੀ ਨਹੀਂ। ਗੱਲ ਕਰ ਰਿਹਾ ਸਿੱਖ ਕੌਮ ਦੀ, ਜਿਸ ਨੂੰ ਲੈ ਕੇ ਕਈ ਸਾਰੇ ਵਲਵਲੇ, ਕਈ ਸਾਰੀਆਂ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ। ਪਰ ਅੱਜ ਅਸੀਂ Browse Daily tv ਤੇ ਪਰਦਾਫਾਸ਼ ਕਰਾਂਗੇ ਇੱਕ ਹੋਰ ਸਾਜ਼ਿਸ਼ ਦਾ, ਉਹ ਸਾਜ਼ਿਸ਼ ਜੋ ਸਿੱਖ ਕੌਮ ਦੀ ਆਉਣ ਵਾਲੀ ਪੀੜ੍ਹੀ ਨੂੰ ਨਿਸ਼ਾਨਾ ਬਣਾ ਰਹੀ ਹੈ। ਤੁਹਾਨੂੰ ਦੱਸਾਂਗੇ ਕਿ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਕਿਹੜੀਆਂ ਏਜੰਸੀਆਂ ਸਿੱਖ ਮੁੰਡੇ ਕੁੜੀਆਂ ਨੂੰ ਨਿਸ਼ਾਨਾ ਬਣਾ ਰਹੀਆਂ ਨੇ ਤੇ ਕਿਵੇਂ ਇੱਕ ਬਿਰਤਾਂਤ ਸਿਰਜਿਆ ਜਾ ਰਿਹਾ ਹੈ। ਅੱਜ ਪਰਦਾਫਾਸ਼ ਕਰਾਂਗੇ, ਤੁਹਾਨੂੰ ਇਕੱਲੀ ਇਕੱਲੀ ਪੋਸਟ ਤਸਵੀਰ ਦਿਖਾ ਕੇ ਦੱਸਾਂਗੇ ਕਿ ਏਜੰਸੀਆਂ ਕਿਵੇਂ ਆਪਣੇ ਕੰਮ ਦੇ ਵਿੱਚ ਲੱਗ ਚੁੱਕੀਆਂ ਨੇ ਤੇ ਸਾਨੂੰ ਸਤਰਕ ਹੋਣ ਦੀ ਲੋੜ ਹੈ। ਓਨੇ ਸਿੱਖ ਤੁਹਾਨੂੰ Punjab ਦੇ ਵਿੱਚ, ਦੇਸ਼ ਦੇ ਵਿੱਚ ਤੇ ਦੁਨੀਆ ਦੇ ਵਿੱਚ ਨਹੀਂ ਦਿਖਣਗੇ ਜਿੰਨੇ ਤੁਹਾਨੂੰ ਸੋਸ਼ਲ ਮੀਡੀਆ ਤੇ ਦਿਖ ਜਾਣਗੇ। ਇਹ ਸਿੱਖਾਂ ਦਾ ਕੋਈ ਚਿਹਰਾ ਨਹੀਂ। ਕਿਸੇ ਨੇ ਯੁਵਰਾਜ ਸਿੰਘ ਦੀ ਫੋਟੋ ਲਾਈ ਹੈ ਤੇ ਕਿਸੇ ਨੇ ਯੋਗਰਾਜ ਦੀ ਤੇ ਕਿਸੇ ਨੇ ਗੁਰੂ ਸਾਹਿਬਾਨਾਂ ਦੀ। ਤੇ ਜਦੋਂ ਵੀ ਕਿਤੇ ਕਮੈਂਟ ਕਰਨਗੇ, ਕੁਝ ਲਿਖਣਗੇ ਤਾਂ ਗਾਲਾਂ ਤੋਂ ਸਿਵਾਏ ਕੁਝ ਨਹੀਂ ਲਿਖਦੇ। ਤੇ ਜਦੋਂ ਕਿਤੇ ਸਵਾਲ ਕਰਨਗੇ ਤਾਂ ਸਵਾਲ ਕਰਨਗੇ ਕਿ ਗੁਰੂਆਂ ਦੀਆਂ ਸ਼ਹਾਦਤਾਂ ਕਿਸ ਲੇਖੇ ਸੀ। ਕਿਵੇਂ ਇੱਕ ਨੈਰੇਟਿਵ, ਇੱਕ ਬਿਰਤਾਂਤ ਸਿਰਜਿਆ ਜਾ ਰਿਹਾ। ਉਦਾਹਰਨ ਦੇ ਤੌਰ ਤੇ ਆ ਪਹਿਲੀ ਪੋਸਟ ਦੇਖੋ, ਜਿਸ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਉੱਤੇ ਸਵਾਲ ਚੁੱਕਿਆ ਜਾ ਰਿਹਾ। ਉਹਨਾਂ ਨੂੰ ਇੱਥੋਂ ਤੱਕ ਕਿ ਨਿਸ਼ਾਨਾ ਬਣਾ ਕੇ ਡਰਪੋਕ ਵੀ ਕਿਹਾ ਜਾ ਰਿਹਾ ਹੈ। ਤੇ ਥੱਲੇ ਹੇਠਾਂ ਦੇਖੋਗੇ ਤਾਂ ਤੁਸੀਂ ਦੰਗ ਰਹਿ ਜਾਓਗੇ ਕਿ ਕਿਵੇਂ ਇੱਕ ਬਿਰਤਾਂਤ ਸਾਡੀਆਂ ਨਵੀਆਂ ਪੀੜ੍ਹੀਆਂ ਤੱਕ ਪਹੁੰਚਾਇਆ ਜਾ ਰਿਹਾ ਹੈ। ਕਮੈਂਟ ਕਰਨ ਵਾਲੇ, ਸਵਾਲ ਪੁੱਛਣ ਵਾਲੇ ਤੇ ਜਵਾਬ ਦੇਣ ਵਾਲੇ ਕਿਵੇਂ ਇੱਕ ਵਿਉਂਤ ਦੇ ਤਹਿਤ ਕੰਮ ਕਰ ਰਹੇ ਨੇ, ਆਓ ਜਾਣੀਏ। ਦੇਖੋ ਤੁਸੀਂ ਕਿਸ ਤਰੀਕੇ ਇੱਕ ਸਿੱਖ ਦਿੱਖ ਦੇ ਵਿੱਚ ਸਿੱਖ ਨਾਂ ਵਾਲੀ ਆਈਡੀ ਤੋਂ ਇੱਕ ਸਵਾਲ ਖੜਾ ਕੀਤਾ ਗਿਆ। ਇੱਕ ਗਰੁੱਪ ਹੈ ਧਰਮ ਅਤੇ ਪਖੰਡਵਾਦ, ਜਿਸ ਦੇ ਵਿੱਚ ਆਪਣੇ ਆਪ ਨੂੰ ਸਿੱਖ ਦੱਸਣ ਵਾਲਾ ਇਹ ਸ਼ਖਸ ਸਵਾਲ ਚੁੱਕਦਾ ਹੈ ਕਿ ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਕਿਉਂ ਹੋਈ, ਉਹਨਾਂ ਦਾ ਸਿਰ ਕਲਮ ਕਰਨ ਪਿੱਛੇ ਕਾਰਨ ਕੀ ਸੀ। ਉੱਥੇ ਹੀ ਆਪਣੇ ਆਪ ਨੂੰ ਸਿੰਘ ਦੱਸਣ ਵਾਲੀ ਇੱਕ ਹੋਰ ਆਈਡੀ ਤੋਂ ਜਵਾਬ ਆਉਂਦਾ ਹੈ। ਸਿੱਖਾਂ ਮੁਤਾਬਕ ਇਹ ਸ਼ਹਾਦਤ ਹਿੰਦੂ ਧਰਮ ਦੀ ਰੱਖਿਆ ਲਈ ਤੇ ਇਸਲਾਮ ਨਾ ਕਬੂਲ ਕਰਨ ਕਰਕੇ ਹੋਈ। ਬਾਕੀ ਮੁਗਲਾਂ ਮੁਤਾਬਕ ਲੁੱਟਾਂ ਖੋਹਾਂ ਤੇ ਸਰਕਾਰ ਖਿਲਾਫ ਲੋਕਾਂ ਨੂੰ ਭੜਕਾਉਣ ਦੇ ਜੁਰਮ ਵਿੱਚ ਹੋਈ। ਹੁਣ ਇਹਨਾਂ ਦੀ Punjabi ਵੀ ਦਰੁਸਤ ਨਹੀਂ, ਇਹ ਭੜਕਾਉਣ ਨੂੰ ਭੜਕਾਉਣ ਲਿਖਣਗੇ।
ਤਾਂ ਉੱਥੇ ਹੀ ਇਸ ਗੱਲ ਦਾ ਜਵਾਬ ਹੇਠਾਂ ਇੱਕ ਹੋਰ ਆਪਣੇ ਆਪ ਨੂੰ ਸਿੰਘ ਕਹਿੰਦਾ ਸ਼ਖਸ ਦਿੰਦਾ ਹੈ, ਜੋ ਕਿ ਲਿਖਦਾ ਹੈ ਕਿ ਸ਼ੁਕਰੀਆ ਬਾਈ ਇਹ ਜਾਣਕਾਰੀ ਦੇਣ ਵਾਸਤੇ। ਜੇਕਰ ਹਿੰਦੂ ਧਰਮ ਦੀ ਰੱਖਿਆ ਕੀਤੀ ਤਾਂ ਫਿਰ ਕਿਸੇ ਮਾੜੇ ਧਰਮ ਦੀ ਰੱਖਿਆ ਕਿਉਂ ਕਰਨੀ ਸੀ? ਜੇਕਰ ਇਸਲਾਮ ਨਾ ਕਬੂਲਣ ਵਾਲੀ ਗੱਲ ਸੀ ਤਾਂ ਰਾਮ ਰਾਏ ਜੀ ਨੂੰ ਦੇਹਰਾਦੂਨ ਵੱਖਰਾ ਗੁਰਦੁਆਰਾ ਕਿਉਂ ਬਣਾ ਕੇ ਦੇ ਗਏ ਮੁਗਲ ਬਾਦਸ਼ਾਹ? ਰਾਮ ਰਾਏ ਜੀ ਨੂੰ ਕਿਉਂ ਨਹੀਂ ਇਸਲਾਮ ਕਬੂਲਣ ਲਈ ਕਿਹਾ ਗਿਆ? ਅਜਿਹੇ ਸਵਾਲ ਤੇ ਤਰਕ ਦੇ ਕੇ ਲੁੱਟਾਂ ਖੋਹਾਂ ਤੇ ਭੜਕਾਉਣ ਵਾਲੀ ਗੱਲ ਉੱਤੇ ਜ਼ੋਰ ਦਿੱਤਾ ਗਿਆ। ਅੱਗਿਓਂ ਇਹ ਸਿੰਘ ਲਿਖਦਾ ਹੈ ਕਿ ਲੁੱਟਾਂ ਖੋਹਾਂ ਤੇ ਭੜਕਾਉਣ ਵਾਲੀ ਗੱਲ ਨਵੀਂ ਹੈ, ਹੋ ਸਕੇ ਤਾਂ ਇਸ ਬਾਰੇ ਜਾਣਕਾਰੀ ਦਿਓ। ਯਾਨੀ ਕਿ ਇੱਕ ਬਿਰਤਾਂਤ ਸਿਰਜਣਾ ਕਿ ਉਹ ਸ਼ਹਾਦਤ ਲੁੱਟਾਂ ਖੋਹਾਂ ਕਰਨ ਕਰਕੇ ਸਜ਼ਾ ਦਿੱਤੀ ਗਈ ਸੀ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਸਿੰਘ ਵਾਲੀਆਂ ਆਈਡੀਆਂ ਤੋਂ ਇਸ ਉੱਤੇ ਟਿੱਪਣੀਆਂ ਆਉਂਦੀਆਂ ਨੇ। ਬਹੁਤੇ ਲੁੱਟਾਂ ਖੋਹਾਂ ਵਾਲੀ ਗੱਲ ਉੱਤੇ ਜ਼ੋਰ ਦੇ ਕੇ ਉਸ ਬਿਰਤਾਂਤ ਨੂੰ ਸਹੀ ਦੱਸਦੇ ਨੇ ਤੇ ਇੱਕ ਅੱਧਾ ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਹ ਵੀ ਇੱਕ ਤਰੀਕੇ ਬਿਰਤਾਂਤ ਦਾ ਸਾਥ ਹੀ ਦੇ ਰਿਹਾ ਹੁੰਦਾ। ਉਹ ਵਿਰੋਧ ਇਸ ਗੱਲ ਦਾ ਨਹੀਂ ਕਰਦਾ ਕਿ ਤੁਸੀਂ ਕੌਣ ਹੁੰਨੇ ਹੋ ਸ਼ਹਾਦਤ ਤੇ ਸਵਾਲ ਚੁੱਕਣ ਵਾਲੇ, ਨਾ ਹੀ ਉਹ ਸਹੀ ਇਤਿਹਾਸ ਦੱਸਦਾ, ਬਲਕਿ ਉਹ ਰਾਮ ਰਾਏ ਉੱਤੇ ਸਵਾਲ ਚੁੱਕਦਾ ਕਿ ਉਹਨਾਂ ਨੇ ਤਾਂ ਵਿਰੋਧ ਨਹੀਂ ਕੀਤਾ ਸੀ, ਉਹ ਤਾਂ ਬਾਦਸ਼ਾਹਾਂ ਦਾ ਸਾਥ ਦੇ ਰਹੇ ਸੀ, ਇਸ ਕਰਕੇ ਉਹਨਾਂ ਨੂੰ ਗੁਰਦੁਆਰਾ ਪਾ ਦਿੱਤਾ। ਯਾਨੀ ਕਿ ਇੱਕ ਤਰੀਕੇ ਸਾਰੇ ਰਲ ਕੇ ਲੜੀਵਾਰ ਬਿਰਤਾਂਤ ਸਿਰਜਦੇ ਨੇ ਤੇ ਜੇਕਰ ਇਹਨਾਂ ਤੱਕ ਕੋਈ ਵੀ ਨਵਾਂ ਸਿੱਖ ਮੁੰਡਾ ਕੁੜੀ ਪਹੁੰਚਦਾ ਹੈ, ਉਹ ਇਹ ਸਭ ਕੁਝ ਪੜ੍ਹਦਾ ਹੈ, ਜਿਸ ਨੂੰ ਕਿ ਆਪਣੇ ਘਰ ਤੋਂ ਇਤਿਹਾਸ ਬਾਰੇ ਜਾਣੂ ਨਹੀਂ ਕਰਵਾਇਆ ਗਿਆ, ਤਾਂ ਇੱਕ ਬਿਰਤਾਂਤ ਜ਼ਰੂਰ ਉਸ ਦੇ ਮਨ ਦੇ ਵਿੱਚ ਜਾਂਦਾ ਹੈ। ਗੌਰ ਕਰਨ ਵਾਲੀ ਗੱਲ ਇਹ ਵੀ ਹੈ ਕਿ ਜਦੋਂ ਇਹਨਾਂ ਦੀ ਆਈਡੀਆਂ ਦੀ ਪੜਤਾਲ ਕੀਤੀ ਗਈ ਤਾਂ ਸਾਰਿਆਂ ਨੇ ਆਪਣੀ ਆਈਡੀ ਲੌਕ ਕੀਤੀ ਹੋਈ ਹੈ, ਯਾਨੀ ਕਿ ਇਹਨਾਂ ਬਾਰੇ ਕੋਈ ਵੀ ਜਾਣਕਾਰੀ ਉੱਥੋਂ ਨਹੀਂ ਲੱਭੀ ਜਾ ਸਕਦੀ। ਕਿਸੇ ਨੇ ਵੀ ਅਸਲੀ ਫੋਟੋ, ਅਸਲੀ ਪਤਾ, ਅਸਲੀ ਫੋਨ ਨੰਬਰ, ਅਸਲੀ ਨਾਮ ਨਹੀਂ ਲਿਖੇ ਹੋਏ। ਤਾਂ ਫਿਰ ਸਵਾਲ ਖੜਾ ਹੁੰਦਾ ਹੈ ਕਿ ਹੈ ਕੌਣ ਇਹ ਲੋਕ, ਕੌਣ ਨੇ ਇਹ ਜਿਹੜੇ ਇਸ ਤਰੀਕੇ ਦੇ ਸਵਾਲ ਜਵਾਬ ਕਰ ਰਹੇ ਨੇ, ਇਹਨਾਂ ਦੀ ਮਨਸ਼ਾ ਕੀ ਹੈ? ਕੀ ਅਸੀਂ ਇਹਨਾਂ ਦੀ ਮਨਸ਼ਾ ਸਮਝ ਪਾ ਰਹੇ ਹਾਂ? ਕਿਉਂਕਿ ਇਹ ਇੱਕ ਥਾਂ ਉੱਤੇ ਨਹੀਂ, ਇੱਕ ਸਵਾਲ ਉੱਤੇ ਨਹੀਂ, ਇੱਕ ਲੜੀ ਦੇ ਵਿੱਚ ਨਹੀਂ, ਸੈਂਕੜਾ ਥਾਵਾਂ ਉੱਤੇ ਸੈਂਕੜਾ ਆਈਡੀਆਂ ਤੋਂ ਲਗਾਤਾਰ ਹਰ ਰੋਜ਼ ਕੀਤਾ ਜਾ ਰਿਹਾ ਹੈ। ਤਾਂ ਦੇਖਿਆ ਤੁਸੀਂ ਕਿਸ ਤਰੀਕੇ ਨੈਰੇਟਿਵ ਸੈੱਟ ਹੁੰਦਾ ਹੈ, ਬਿਰਤਾਂਤ ਸੈੱਟ ਹੁੰਦਾ ਹੈ। ਕੀ ਅਸੀਂ ਇਸ ਸਾਜ਼ਿਸ਼ ਤੋਂ ਬਚ ਪਾਵਾਂਗੇ? ਕੀ ਅਸੀਂ ਆਪਣੇ ਬੱਚਿਆਂ ਨੂੰ ਇਹ ਦੱਸ ਰਹੇ ਹਾਂ ਕਿ ਤੁਹਾਨੂੰ ਕਿਸ ਤਰੀਕੇ ਇਤਿਹਾਸ ਵੀ ਝੂਠਾ ਪੜ੍ਹਾਇਆ ਜਾ ਸਕਦਾ ਹੈ, ਜਾਂ ਤੁਹਾਡੇ ਮਨਾਂ ਦੇ ਵਿੱਚ ਜਦੋਂ ਗੁਰੂ ਸਾਹਿਬਾਨਾਂ ਬਾਰੇ ਹੀ ਕਿੰਤੂ ਪਰੰਤੂ ਆ ਗਈ ਤਾਂ ਫਿਰ ਤੁਸੀਂ Punjab ਪੰਜਾਬੀਅਤ ਦੀ ਗੱਲ ਕਰਨੀ ਤਾਂ ਆਪੇ ਹੀ ਭੁੱਲ ਜਾਓਗੇ। ਕਮੈਂਟ ਸੈਕਸ਼ਨ ਦੇ ਵਿੱਚ ਵਿਚਾਰ ਦਿਓ ਕਿ ਇਹ ਵਰਤਾਰਾ ਤੁਸੀਂ ਵੀ ਦੇਖਿਆ, ਸੋਸ਼ਲ ਮੀਡੀਆ ਸਾਰੇ ਚਲਾਉਂਦੇ ਨੇ। ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖੋ। Browse Daily tv ਦੇਖਦੇ ਰਹੋ। ਧੰਨਵਾਦ।